ਸਿੱਖ ਕੌਂਸਲ ਵੱਲੋਂ ਅੱਜ ਸੰਸਾਰ ਪੱਧਰ ਦੇ ਉੱਪਰ ਜ਼ੂਮ ਐਪ ਪਲੇਟਫਾਰਮ ਦੇ ਰਾਹੀਂ ਮੂਲ ਨਾਨਕਸ਼ਾਹੀ ਕੈਲੰਡਰ ਦੇ ਪ੍ਰਚਾਰ ਤੇ ਪ੍ਰਸਾਰ ਦੇ ਲਈ ਬਹੁਤ ਵੱਡਾ ਇਹ ਸਮਾਗਮ ਰਚਿਆ ਹੈ, ਸੈਮੀਨਾਰ ਕੀਤਾ ਜਾ ਰਿਹਾ ਹੈ। ਮੇਰੇ ਸਿਰਨਾਵੀਂ ਸਤਿਕਾਰਯੋਗ ਸਰਦਾਰ ਅੰਮ੍ਰਿਤਪਾਲ ਸਿੰਘ ਜੀ, ਪ੍ਰਧਾਨ ਗਲੋਬਲ ਸਿੱਖ ਕੌਂਸਲ, ਉਹਨਾਂ ਨੇ ਦਾਸ ਦੀ ਡਿਊਟੀ ਲਾਈ ਸੀ। ਮੇਰੇ ਤੋਂ ਪਹਿਲਾਂ ਜਥੇਦਾਰ ਸੁਖਦੇਵ ਸਿੰਘ ਜੀ ਭੌਰ, ਸਤਿਕਾਰਯੋਗ ਬੀਬੀ ਕਿਰਨਜੋਤ ਕੌਰ ਜੀ, ਸਿੰਘ ਸਾਹਿਬ ਗਿਆਨੀ ਕੇਵਲ ਸਿੰਘ ਜੀ ਅਤੇ ਬੀਬੀ ਕੁਲਦੀਪ ਕੌਰ ਜੀ ਬਹੁਤ ਹੀ ਕੀਮਤੀ ਵਿਚਾਰ ਆਪ ਜੀ ਨਾਲ ਸਾਂਝੇ ਕਰਕੇ ਗਏ ਨੇ। ਅਤੇ ਜਿਵੇਂ ਹੁਣ ਸਤਿਕਾਰਯੋਗ ਬੀਬੀ ਮਨਦੀਪ ਕੌਰ ਜੀ ਹੋਰਾਂ ਨੇ ਦਾਸ ਦੀ ਸੇਵਾ ਲਾਈ ਹੈ, ਉਹਦੇ ਮੁਤਾਬਕ ਅਸੀਂ ਅੱਜ ਦੇ ਇਸ ਸੈਮੀਨਾਰ ਦੇ ਵਿੱਚ ਲੜੀ ਨੂੰ ਅੱਗੇ ਤੋਰਦੇ ਹਾਂ। ਦਾਸ ਦਾ ਜਿਹੜਾ ਵਿਸ਼ਾ ਹੈ ਉਹ ਸਿਰਫ ਇੰਨਾ ਕੁ ਸੰਖੇਪ ਜਿਹਾ ਵਿਸ਼ਾ ਹੈ ਤੇ ਇੰਨਾ ਕੁ ਵਿਸ਼ਾ ਹੈ ਕਿ ਮੂਲ ਨਾਨਕਸ਼ਾਹੀ ਕੈਲੰਡਰ ਦੇ ਸਾਨੂੰ ਲਾਭ ਕੀ ਨੇ, ਫਾਇਦੇ ਕੀ ਨੇ, ਬਸ। ਤੇ ਇਸੇ ਉੱਪਰ ਹੀ ਮੈਂ ਵਿਚਾਰ ਦਵਾਂਗਾ, ਕਿਉਂਕਿ ਮੂਲ ਨਾਨਕਸ਼ਾਹੀ ਕੈਲੰਡਰ ਦੇ ਬਾਰੇ ਬਹੁਤ ਸਾਰੀਆਂ ਵੀਡੀਓ ਕਲਿੱਪਸ, ਬਹੁਤ ਸਾਰੇ ਵੀਡੀਓ ਸੈਮੀਨਾਰ ਮੇਰੇ YouTube ਦੇ ਉੱਪਰ ਪਏ ਨੇ, ਬਹੁਤ ਕੁਝ ਬੋਲ ਚੁੱਕਿਆ ਵਾਂ। ਪਰ ਅੱਜ ਸਿਰਫ ਇਸ ਸੰਬੰਧ ਦੇ ਵਿੱਚ ਕਿ ਇਹਦੇ ਫਾਇਦੇ ਕੀ ਨੇ, ਇਸ ਸੰਬੰਧੀ ਵਿਚਾਰਾਂ ਨਾਲ ਥੋੜੀ ਸਾਂਝ ਪਾਵਾਂਗਾ। ਬਹੁਤ ਹੀ ਪਿਆਰ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਤੇ ਇਨਸਾਨ ਵੱਲੋਂ ਅਜੇ ਤੇ ਇੱਕ ਸਾਲ ਦੇ ਵੀ ਦਿਨ ਪੂਰੀ ਤਰ੍ਹਾਂ ਗਿਣ ਨਹੀਂ ਹੋਏ, ਅਜੇ ਤੱਕ ਇੱਕ ਸਾਲ ਦੀ ਵੀ ਪੂਰੀ ਤਰ੍ਹਾਂ ਵੰਡ ਨਹੀਂ ਹੋ ਸਕੀ, ਕਿਉਂਕਿ ਤਿੰਨ ਸਾਲਾਂ ਬਾਅਦ ਚੌਥੇ ਸਾਲ ਉਨੱਤੀ ਫਰਵਰੀ ਇਹ ਬਣਾਉਣੀ ਪੈ ਰਹੀ ਹੈ ਤੇ ਉਸ ਇੱਕ ਦਿਨ ਵਿੱਚ ਕੀ ਕੁਝ ਬਦਲ ਜਾਂਦਾ ਹੈ ਆਮ ਆਦਮੀ ਸੋਚ ਵੀ ਨਹੀਂ ਸਕਦਾ। ਇਸੇ ਤਰ੍ਹਾਂ ਕਦੀ ਗੁਰੂ ਸਾਹਿਬਾਨਾਂ ਦੇ ਜ਼ਮਾਨੇ 'ਚ ਜਦੋਂ ਬਿਕਰਮੀ ਕੈਲੰਡਰ ਵਿੱਚ ਸਾਲ ਨੂੰ ਵੰਡਿਆ ਹੋਇਆ ਸੀ, ਔਰ ਉਸ ਸਮੇਂ ਵੀ ਤਕਰੀਬਨ ਤੇਤੀ ਸੌ ਸਾਲਾਂ ਬਾਅਦ ਸੱਠ ਦਿਨ ਜਿਹੜਾ ਉਹ ਸਮਾਂ ਪਿੱਛੇ ਚਲਾ ਜਾਂਦਾ ਸੀ। ਆਮ ਤੌਰ ਤੇ ਸੰਗਰਾਂਦ ਦੀ ਗੱਲ ਕਰਦੇ ਹਾਂ ਕਿ ਸੰਗਰਾਂਦਾਂ ਬਦਲ ਗਈਆਂ, ਪਰ ਜਦੋਂ ਬਿਕਰਮੀ ਕੈਲੰਡਰ ਬਦਲਿਆ ਗਿਆ ਉੱਨੀ ਸੌ ਚੌਂਹਠ ਦੇ ਵਿੱਚ, ਸੰਗਰਾਂਦਾਂ ਤੇ ਉਦੋਂ ਵੀ ਬਦਲ ਗਈਆਂ ਸਨ, ਪਰ ਸਾਡੇ ਵਿੱਚੋਂ ਕੋਈ ਵੀ ਨਹੀਂ ਬੋਲਿਆ, ਅਸੀਂ ਚੁੱਪ ਰਹੇ। ਕਿਉਂ? ਕਿਉਂਕਿ ਸਾਡੀ ਇਸ ਤਰ੍ਹਾਂ ਲੱਗਦਾ ਹੈ ਲਗਾਮ ਕਿਸੇ ਹੋਰ ਦੇ ਹੱਥ ਵਿੱਚ ਹੈ, ਜਿਹੜੀਆਂ ਤਰੀਕਾਂ ਉਹ ਦੱਸਣਗੇ ਅਸੀਂ ਉਹੀ ਮੰਨਾਂਗੇ, ਅਸੀਂ ਆਪਣੀਆਂ ਤਰੀਕਾਂ ਆਪ ਡਿਸਾਈਡ ਨਹੀਂ ਕਰ ਰਹੇ ਹਾਂ। ਪਰ ਹਾਂ, ਜੇ ਅਸੀਂ ਆਪਣੀਆਂ ਤਰੀਕਾਂ ਆਪ ਡਿਸਾਈਡ ਕਰਾਂਗੇ ਤਾਂ ਬਹੁਤ ਸਾਰੇ ਫਾਇਦੇ ਨੇ।
ਇਹਨਾਂ ਫਾਇਦਿਆਂ ਦੇ ਵਿੱਚ ਸਭ ਤੋਂ ਵੱਡਾ ਲਾਭ ਇਹ ਹੈ ਸਾਡੇ ਮੂਲ ਨਾਨਕਸ਼ਾਹੀ ਕੈਲੰਡਰ ਦਾ, ਇਹ ਸਾਡੀ ਆਜ਼ਾਦ ਧਾਰਮਿਕ ਹਸਤੀ ਦਾ ਪ੍ਰਤੀਕ ਹੈ। ਸਾਡੀ ਧਾਰਮਿਕ ਹਸਤੀ ਆਜ਼ਾਦ ਹੈ। ਸਾਡੇ ਧਾਰਮਿਕ ਪੁਰਬ ਜੇ ਅਸੀਂ ਸਿੱਖ ਹਾਂ, ਅਸੀਂ ਆਪ ਨਿਯਤ ਕਰਾਂਗੇ ਔਰ ਆਪ ਨਿਸ਼ਚਿਤ ਕਰਾਂਗੇ, ਕਿਉਂਕਿ ਅਸੀਂ ਆਜ਼ਾਦ ਹਾਂ। ਸਾਨੂੰ ਦੂਜੇ ਵੱਲ ਨਹੀਂ ਦੇਖਣਾ ਪਏਗਾ ਕਿ ਕਦੋਂ ਕੈਲੰਡਰ ਤਿਆਰ ਕਰੇਗਾ ਤੇ ਕਦੋਂ ਸਾਨੂੰ ਦੱਸੇਗਾ ਕਿ ਤੁਹਾਡੇ ਗੁਰੂ ਨਾਨਕ ਸਾਹਿਬ ਜੀ ਦਾ ਪੁਰਬ ਇਸ ਦਿਨ ਹੈ, ਤੁਹਾਡੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਪੁਰਬ ਇਸ ਦਿਨ ਹੈ। ਸਾਨੂੰ ਦੂਜਿਆਂ ਦੇ ਮੂੰਹ ਵੱਲ ਝਾਕਣਾ ਨਹੀਂ ਪਏਗਾ। ਅਸੀਂ ਧਾਰਮਿਕ ਤੌਰ ਤੇ ਆਜ਼ਾਦ ਹੋਵਾਂਗੇ। ਧਾਰਮਿਕ ਤੌਰ ਤੇ ਸਾਡੀ ਆਜ਼ਾਦ ਹਸਤੀ ਦਾ ਪ੍ਰਤੀਕ ਮੂਲ ਨਾਨਕਸ਼ਾਹੀ ਕੈਲੰਡਰ, ਆਪਣੇ ਪੁਰਬਾਂ ਨੂੰ ਅਸੀਂ ਆਪ ਡਿਸਾਈਡ ਕਰਾਂਗੇ। ਦੂਸਰਾ ਫਾਇਦਾ ਰਾਜਨੀਤਿਕ ਤੌਰ ਤੇ ਬੜਾ ਵੱਡਾ ਸਾਡਾ ਦਾ ਫਾਇਦਾ ਹੈ, ਕਿਉਂਕਿ ਰਾਜਨੀਤਿਕ ਤੌਰ ਤੇ ਅੱਜ ਇੱਕ ਦੇਸ਼ ਨੂੰ ਇੱਕ ਖਾਸ ਰਾਸ਼ਟਰ ਦੇ ਵਿੱਚ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਉਸ ਦੇ ਵਿੱਚ ਸਿੱਖ ਕੌਮ ਨੂੰ ਵੀ ਉਸੇ ਮਤ ਦਾ ਇੱਕ ਅੰਗ, ਇੱਕ ਸ਼ਾਖਾ, ਇੱਕ ਟਹਿਣੀ ਮੰਨਿਆ ਜਾਂਦਾ ਹੈ। ਪਰ ਜਦੋਂ ਸਾਡਾ ਆਪਣਾ ਮੂਲ ਨਾਨਕਸ਼ਾਹੀ ਕੈਲੰਡਰ ਹੋਏਗਾ, ਸਾਡੀ ਰਾਜਨੀਤਿਕ ਤੌਰ ਤੇ ਵੀ ਆਜ਼ਾਦ ਹਸਤੀ ਹੋਏਗੀ। ਅਸੀਂ ਦੁਨੀਆ ਨੂੰ ਕਹਿ ਸਕਾਂਗੇ ਕਿ ਸਿੱਖ ਕੌਮ ਇੱਕ ਵੱਖਰੀ ਕੌਮ ਹੈ, ਅਸੀਂ ਕਿਸੇ ਹੋਰ ਕੌਮ ਦੀ ਸ਼ਾਖਾ ਨਹੀਂ ਹਾਂ, ਸਾਡੀ ਆਪਣੀ ਕੌਮ ਵੱਖਰੀ ਕੌਮ ਹੈ। ਫਿਰ ਇਹਦੇ ਤੋਂ ਇਲਾਵਾ ਮੂਲ ਨਾਨਕਸ਼ਾਹੀ ਕੈਲੰਡਰ ਲਾਗੂ ਕਰਨ ਦੇ ਨਾਲ ਸਾਡਾ ਇਤਿਹਾਸ ਸਪਸ਼ਟ ਹੋਏਗਾ, ਕਿਉਂਕਿ ਜਿਸ ਕੈਲੰਡਰ ਨੂੰ ਹੁਣ ਵਰਤਿਆ ਜਾ ਰਿਹਾ ਹੈ, ਮੂਲ ਨਾਨਕਸ਼ਾਹੀ ਕੈਲੰਡਰ ਜਿਹੜਾ ਦੋ ਹਜ਼ਾਰ ਤਿੰਨ ਚ ਲਾਗੂ ਹੋਇਆ ਸੀ, ਨੌਂ ਦੇ ਵਿੱਚ ਉਹਨੂੰ ਰੱਦ ਕਰ ਦਿੱਤਾ ਗਿਆ। ਉਸ ਤੋਂ ਬਾਅਦ ਜਿਹੜਾ ਹੁਣ ਕੈਲੰਡਰ ਚੱਲ ਰਿਹਾ ਉਹ ਵਾਪਸ ਬਿਕਰਮੀ ਹੀ ਹੈ, ਸਿਰਫ ਉੱਪਰ ਲੇਬਲ ਨਾਨਕਸ਼ਾਹੀ ਦਾ ਰਹਿ ਗਿਆ। ਉਸ ਬਿਕਰਮੀ ਕੈਲੰਡਰ ਦੇ ਕੁਝ ਨੁਕਸਾਨ ਨੇ, ਉਹ ਇਹ ਨੇ ਕਿ ਸਾਡਾ ਇਤਿਹਾਸ ਜਿਹੜਾ ਉਹ ਬਦਲਿਆ ਜਾ ਰਿਹਾ ਹੈ। ਉਦਾਹਰਨ ਦੇ ਤੌਰ ਤੇ ਸਾਡੀ ਇਤਿਹਾਸਕ ਸਾਡੇ ਮਤ ਦੇ ਵਿੱਚ, ਸਾਡੇ ਇਤਿਹਾਸ ਦੇ ਵਿੱਚ ਗੁਰੂ ਸਾਹਿਬ ਜਿਉਂਦੇ ਜੀ ਅਗਲੇ ਗੁਰੂ ਨੂੰ ਗੁਰਤਾ ਗੱਦੀ ਦੇ ਉੱਪਰ ਬਿਰਾਜਮਾਨ ਕਰਦੇ ਰਹੇ, ਕੌਮ ਦੀ ਜ਼ਿੰਮੇਵਾਰੀ ਸੌਂਪਦੇ ਰਹੇ ਔਰ ਆਪ ਬਾਅਦ ਵਿੱਚ ਪਿਆਨਾ ਕਰਦੇ ਗਏ ਜਾਂ ਸ਼ਹਾਦਤ ਦਿੰਦੇ ਗਏ। ਪਰ ਇਸ ਬਿਕਰਮੀ ਕੈਲੰਡਰ ਦੇ ਵਿੱਚ ਕੰਮ ਉਲਟ ਹੋ ਗਿਆ। ਜਿਵੇਂ ਪਿੱਛੇ ਜਿਹੇ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਸ਼ਹਾਦਤ ਦਿਨ ਉਹ ਪਹਿਲਾਂ ਲੰਘ ਗਿਆ, ਤਾਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੀ ਗੁਰਤਾ ਗੱਦੀ ਉਹ ਬਾਅਦ ਵਿੱਚ ਆ ਰਹੀ, ਉਹ ਵੀ ਗਿਆਰਾਂ ਦਿਨ ਬਾਅਦ ਆ ਰਹੀ ਹੈ। ਔਰ ਸਾਡੇ ਬੱਚੇ ਸਵਾਲ ਕਰਨਗੇ, ਤੁਸੀਂ ਤੇ ਕਹਿੰਦੇ ਸੀ ਕਿ ਗੁਰੂ ਸਾਹਿਬ ਜਿਉਂਦੇ ਜੀ ਗੱਦੀ ਛੱਡ ਕੇ ਜਾਂਦੇ ਰਹੇ, ਪਰ ਇੱਥੇ ਤੇ ਗੁਰੂ ਸਾਹਿਬ ਦੀ ਸ਼ਹਾਦਤ ਪਹਿਲਾਂ ਆ ਗਈ, ਗੁਰਤਾ ਗੱਦੀ ਬਾਅਦ ਵਿੱਚ ਆ ਰਹੀ ਹੈ। ਔਰ ਉਹ ਗਿਆਰਾਂ ਦਿਨ ਸਿੱਖ ਕੌਮ ਦੀ ਅਗਵਾਈ ਕਿਹਨੇ ਕੀਤੀ ਜਿੰਨਾ ਚਿਰ ਛੇਵੇਂ ਪਾਤਸ਼ਾਹ ਗੁਰਤਾ ਗੱਦੀ ਤੇ ਨਹੀਂ ਬੈਠੇ? ਸਾਡੇ ਕੋਲ ਜਵਾਬ ਨਹੀਂ। ਸਾਡਾ ਇਤਿਹਾਸ ਵਿਗੜ ਰਿਹਾ ਹੈ। ਇਸੇ ਤਰ੍ਹਾਂ ਅਠਾਰਾਂ ਹਾੜ ਅਕਾਲ ਤਖਤ ਸਾਹਿਬ ਦੀ ਸਿਰਜਣਾ ਹੈ ਔਰ ਉੱਨੀ ਦਿਨ ਬਾਅਦ ਮੀਰੀ ਪੀਰੀ ਦਿਵਸ ਆਉਂਦਾ ਹੈ।
ਪਰ ਹੋਇਆ ਕੀ, ਉੱਨੀ ਦਿਨ ਬਾਅਦ ਜਿੱਥੇ ਛੇ ਸਾਵਣ ਨੂੰ ਮੀਰੀ ਪੀਰੀ ਦਿਵਸ ਆਉਣਾ ਹੈ, ਉੱਥੇ ਉਹੀ ਦਿਵਸ ਜਿਹੜਾ ਹਾੜ ਸੁਦੀ ਦਸ ਨੂੰ ਮਨਾਇਆ ਜਾ ਰਿਹਾ। ਇੱਕ ਸੂਰਜੀ ਤਰੀਕ ਲੈ ਲਈ, ਇੱਕ ਚੰਦਰਮਾ ਦੀ ਤਰੀਕ ਲੈ ਲਈ। ਨਤੀਜਾ ਕੀ ਨਿਕਲਿਆ? ਅਕਾਲ ਤਖਤ ਸਾਹਿਬ ਸਿਰਜਿਆ ਹੀ ਨਹੀਂ ਤੇ ਮੀਰੀ ਦਿਵਸ ਮੀਰੀ ਪੀਰੀ ਦਿਵਸ ਪਹਿਲਾਂ ਹੀ ਆ ਗਿਆ। ਛੇਵੇਂ ਪਾਤਸ਼ਾਹ ਕਿੱਥੇ ਬੈਠ ਕੇ ਇਹ ਮੀਰੀ ਪੀਰੀ ਕਿਰਪਾਨਾਂ ਪਹਿਨ ਰਹੇ ਨੇ? ਇਤਿਹਾਸ ਜਿਹੜਾ ਗੜਬੜ ਹੋ ਗਿਆ। ਇਸੇ ਤਰ੍ਹਾਂ ਨੌਵੇਂ ਪਾਤਸ਼ਾਹ ਦਾ ਸ਼ਹੀਦੀ ਪੁਰਬ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਇੱਕੋ ਦਿਨ ਆ ਰਿਹਾ। ਮਤਲਬ ਸਾਡਾ ਇਤਿਹਾਸ ਜਿਹੜਾ ਵਿਗੜਦਾ ਜਾ ਰਿਹਾ। ਇੱਥੋਂ ਤੱਕ ਹੋਲਾ ਮਹੱਲਾ ਦੋ ਹਜ਼ਾਰ ਚੌਵੀ ਸਾਲ ਦੇ ਵਿੱਚ ਆਇਆ ਹੀ ਨਹੀਂ ਹੈ। ਕਿੰਨੀਆਂ ਤਰੀਕਾਂ ਅੱਗੇ ਪਿੱਛੇ ਹੋ ਰਹੀਆਂ ਨੇ, ਕਿੰਨਾ ਉਲਟ ਫੇਰ ਹੋ ਰਿਹਾ। ਹਾਂ, ਮੂਲ ਨਾਨਕਸ਼ਾਹੀ ਕੈਲੰਡਰ ਹੋਏਗਾ ਉਦੋਂ ਸਾਡੀਆਂ ਤਰੀਕਾਂ ਜਿਹੜੀਆਂ ਨੇ ਸੂਰਜੀ ਆਧਾਰ ਦੇ ਉੱਪਰ ਇੱਕ ਰਹਿਣਗੀਆਂ। ਸੂਰਜੀ ਆਧਾਰ ਦੇ ਉੱਪਰ ਕਿਉਂ? ਕਿਉਂਕਿ ਇਹ ਤਰੀਕਾਂ ਜਿਹੜੀਆਂ ਨੇ ਇੱਕੋ ਹੀ ਪੈਮਾਨੇ ਦੇ ਵਿੱਚ ਬਣਾਈਆਂ ਗਈਆਂ ਹੋਣਗੀਆਂ ਸੂਰਜ ਦੇ ਆਧਾਰ ਦੇ ਉੱਪਰ। ਉਦਾਹਰਨ ਦੇ ਤੌਰ ਤੇ ਵੱਡੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਤੇ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਅੱਠ ਪੋਹ ਤੇ ਤੇਰਾਂ ਪੋਹ ਪੱਕਾ ਹੀ ਹੈ। ਇੱਕੀ ਦਸੰਬਰ ਤੇ ਛੱਬੀ ਦਸੰਬਰ ਪੱਕਾ ਹੈ। ਪਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਉਹ ਸੂਰਜ ਦੀ ਬਜਾਏ ਚੰਦਰਮਾ ਦੇ ਆਧਾਰ ਤੇ ਆ ਜਾਂਦਾ ਹੈ, ਪੋਹ ਸੁਦੀ ਸੱਤਵੀਂ। ਉਹ ਜੇ ਉਹ ਤੇਈ ਪੋਹ ਹੋਵੇ ਤੇ ਇੱਕੋ ਜਿਹਾ ਆਵੇ। ਹੁਣ ਸਾਡੇ ਬੱਚੇ ਸਵਾਲ ਕਰਦੇ ਨੇ ਵੀ ਛੋਟੇ ਵੱਡੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਪੁਰਬ ਤੇ ਬੜੇ ਫਿਕਸ ਨੇ, ਹਮੇਸ਼ਾ ਇੱਕੋ ਟਾਈਮ ਤੇ ਆ ਰਹੇ, ਇੱਕੋ ਤਰੀਕ ਨੂੰ ਆ ਰਹੇ ਨੇ, ਪਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਪੁਰਬ ਅੱਗੇ ਪਿੱਛੇ ਕਿਉਂ ਆ ਰਿਹਾ? ਸਾਡੇ ਕੋਲ ਜਵਾਬ ਨਹੀਂ। ਕਿਉਂ? ਕਿਉਂਕਿ ਅਸੀਂ ਸੂਰਜੀ ਕੈਲੰਡਰ ਵੀ ਖਿੱਚ ਰਹੇ ਹਾਂ, ਨਾਲ ਨਾਲ ਚੰਦਰਮਾ ਵੀ ਲੈ ਰਹੇ ਹਾਂ, ਦੋ ਦੋ ਕੈਲੰਡਰ ਅਸੀਂ ਖਿੱਚੀ ਫਿਰਦੇ ਹਾਂ, ਜਿਹਦੇ ਕਰਕੇ ਇਤਿਹਾਸ ਗੜਬੜ ਹੋ ਰਿਹਾ ਹੈ। ਜੇ ਅਸੀਂ ਸਾਹਿਬਜ਼ਾਦਿਆਂ ਦਾ ਸੂਰਜੀ ਕੈਲੰਡਰ ਦੇ ਆਧਾਰ ਦੇ ਉੱਪਰ ਦਿਨ ਨਿਸ਼ਚਿਤ ਕਰ ਸਕਦੇ ਹਾਂ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਵੀ ਕਰ ਸਕਦੇ ਹਾਂ। ਉਦੋਂ ਤੇਈ ਪੋਹ ਸੀ ਤੇ ਤੇਈ ਪੋਹ ਨਿਸ਼ਚਿਤ ਕਰ ਸਕਦੇ ਹਾਂ। ਬੱਚੇ ਤੇ ਇਹ ਵੀ ਸਵਾਲ ਕਰਦੇ, ਹੈਰਾਨੀ ਪ੍ਰਗਟ ਕਰਦੇ ਨੇ ਕਿ ਸਾਡਾ ਜਨਮ ਦਿਨ ਤੇ ਸਾਲ 'ਚ ਇੱਕ ਵਾਰ ਆਉਂਦਾ ਹੈ, ਪਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਕਦੀ ਤੇ ਸਾਲ 'ਚ ਦੋ ਵਾਰ ਆਉਂਦਾ ਹੈ, ਕਦੀ ਇੱਕ ਵਾਰ ਵੀ ਨਹੀਂ ਆਉਂਦਾ। ਔਰ ਸਾਡੇ ਬੱਚਿਆਂ ਨੂੰ, ਖਾਸ ਕਰ ਬਾਹਰਲੇ ਦੇਸ਼ ਦੇ ਬੱਚਿਆਂ ਨੂੰ ਕ੍ਰਿਸਮਸ ਡੇ ਤਾਂ ਪਤਾ ਹੈ ਵੀ ਕ੍ਰਿਸਮਸ ਕਦੋਂ ਆਣੀ ਹੈ, ਪਰ ਆਪਣੇ ਗੁਰੂ ਸਾਹਿਬਾਨਾਂ ਦੇ ਪੁਰਬ ਕਦੋਂ ਆਣੇ ਨੇ ਉਹ ਪਤਾ ਨਹੀਂ ਲੱਗ ਰਹੇ। ਮੂਲ ਨਾਨਕਸ਼ਾਹੀ ਕੈਲੰਡਰ ਦਾ ਇੱਕ ਫਾਇਦਾ ਇਹ ਵੀ ਹੋਏਗਾ, ਸਾਡੇ ਜਿਹੜੇ ਇਤਿਹਾਸਕ ਪੁਰਬ ਦਿਹਾੜੇ ਨੇ ਉਹ ਇੱਕ ਕੈਲੰਡਰ ਦੇ ਬੇਸ ਦੇ ਉੱਪਰ ਨਿਸ਼ਚਿਤ ਹੋ ਜਾਣਗੇ। ਦੋ ਦੋ ਕੈਲੰਡਰਾਂ ਦੇ ਵਿੱਚ ਉਹ ਦਿਨ ਅੱਗੇ ਪਿੱਛੇ ਨਹੀਂ ਜਾਣਗੇ, ਉਹ ਇੱਕ ਕੈਲੰਡਰ ਦੇ ਮੁਤਾਬਕ ਹੋ ਜਾਣਗੇ। ਸਾਡਾ ਇਤਿਹਾਸ ਸਪਸ਼ਟ ਹੋਏਗਾ। ਇਸ ਤੋਂ ਇਲਾਵਾ ਜਦੋਂ ਦਾ ਮੂਲ ਨਾਨਕਸ਼ਾਹੀ ਕੈਲੰਡਰ ਲਾਗੂ ਕਰਨ ਤੋਂ ਬਾਅਦ ਰੱਦ ਕਰ ਦਿੱਤਾ ਗਿਆ, ਹੁਣ ਦੋ ਦੋ ਤਿੰਨ ਤਿੰਨ ਕੈਲੰਡਰ ਜਿਹੜੇ ਚੱਲ ਰਹੇ ਨੇ, ਇੱਕ ਤੇ ਬਿਕਰਮੀ ਕੈਲੰਡਰ ਪੁਰਾਣਾ, ਇੱਕ ਸ਼੍ਰੋਮਣੀ ਕਮੇਟੀ ਵਾਲਾ ਜਿਹੜਾ ਹੁਣ ਲਾਗੂ ਹੈ, ਔਰ ਇੱਕ ਜਿਹੜਾ ਮੂਲ ਨਾਨਕਸ਼ਾਹੀ ਕੈਲੰਡਰ। ਵੱਖ-ਵੱਖ ਕੈਲੰਡਰਾਂ ਦੀਆਂ ਤਰੀਕਾਂ ਦੇ ਵੱਖ-ਵੱਖ ਪੁਰਬ ਜਦੋਂ ਗੁਰਦੁਆਰਿਆਂ 'ਚ ਮਨਾਏ ਜਾਂਦੇ ਨੇ ਤੇ ਗੁਰਦੁਆਰਾ ਸਾਹਿਬਾਨਾਂ ਦੇ ਪ੍ਰਬੰਧਕਾਂ 'ਚ ਧੜੇਬੰਦੀਆਂ ਵੱਧ ਰਹੀਆਂ ਨੇ।
ਔਰ ਇਹ ਸਿੱਖ ਕੌਮ ਲਈ ਬੜੀਆਂ ਘਾਤਕ ਸਾਬਤ ਹੋ ਰਹੀਆਂ ਨੇ ਔਰ ਵਿਦੇਸ਼ਾਂ ਵਿੱਚ ਤੇ ਬਹੁਤ ਜ਼ਿਆਦਾ ਘਾਤਕ ਸਾਬਤ ਹੋ ਰਹੀਆਂ ਨੇ। ਜਿੱਥੇ ਪੰਜਾਬ ਨਾਲੋਂ ਸਿੱਖਾਂ ਦੀ ਗਿਣਤੀ ਥੋੜ੍ਹੀ ਹੈ, ਬਹੁਤ ਸਾਰੇ ਐਸੇ ਦੇਸ਼ ਥੋੜ੍ਹੀ ਗਿਣਤੀ ਦੇ ਨੇ ਔਰ ਥੋੜ੍ਹੀ ਗਿਣਤੀ ਦੇ ਸਿੱਖ ਹੀ ਆਪਸ ਉਲਝ ਰਹੇ ਨੇ। ਗੁਰਪੁਰਬਾਂ ਦੇ ਤਰੀਕਾਂ ਕਰਕੇ ਪ੍ਰਬੰਧਕ ਆਪਸ ਲੜ ਰਹੇ ਨੇ, ਸੰਗਤਾਂ ਆਪਸ ਲੜ ਰਹੀਆਂ ਨੇ। ਇੱਥੋਂ ਤੱਕ ਇੱਕੋ ਘਰ ਵਿੱਚ ਭਰਾ ਭਰਾ ਦਾ ਦੁਸ਼ਮਣ ਬਣ ਰਿਹਾ ਹੈ। ਪਿਤਾ ਤੇ ਪੁੱਤਰ ਦੇ ਵਿਚਕਾਰ ਕੁੜੱਤਣ ਵੱਧ ਰਹੀ ਹੈ। ਕਾਰਨ ਇੱਕ ਕਹਿੰਦਾ ਅਸੀਂ ਇਸ ਤਰੀਕ ਨੂੰ ਪੁਰਬ ਮਨਾਉਣਾ, ਦੂਜਾ ਕਹਿੰਦਾ ਅਸੀਂ ਇਸ ਨੂੰ ਮਨਾਉਣਾ। ਜੇ ਸਾਡਾ ਇੱਕੋ ਮੂਲ ਨਾਨਕਸ਼ਾਹੀ ਕੈਲੰਡਰ ਸਾਡੀ ਰਾਜਸੀ ਤੇ ਧਾਰਮਿਕ ਹੋਂਦ ਦਾ ਪ੍ਰਤੀਕ ਹੋਏਗਾ ਤੇ ਉਦੋਂ ਧੜੇਬੰਦੀਆਂ ਖਤਮ ਹੋ ਜਾਣਗੀਆਂ, ਘਰਾਂ ਵਿੱਚ ਲੜਾਈਆਂ ਖਤਮ ਹੋ ਜਾਣਗੀਆਂ, ਸਾਰੀ ਸੰਗਤ ਇੱਕੋ ਦਿਨ ਰਲ ਕੇ ਇੱਕ ਪੁਰਬ ਨੂੰ ਬੜੇ ਪਿਆਰ ਸ਼ਰਧਾ ਸਹਿਤ ਮਨਾਏਗੀ। ਭਾਵ ਜਦੋਂ ਤਰੀਕਾਂ ਨਿਸ਼ਚਿਤ ਹੋਣਗੀਆਂ ਉਦੋਂ ਕੌਮ ਇਕੱਠੀ ਹੋ ਕੇ ਆਪਣੇ ਪੁਰਬ ਮਨਾਏਗੀ। ਉਦੋਂ ਫਿਰ ਉਸ ਪੁਰਬ ਦੀਆਂ ਦੋ ਦੋ ਤਰੀਕਾਂ ਨਹੀਂ ਹੋਣਗੀਆਂ, ਸੰਗਤ ਦੋ ਹਿੱਸਿਆਂ 'ਚ ਨਹੀਂ ਵੰਡੀ ਜਾਏਗੀ, ਦੁਬਿਧਾ ਖਤਮ ਹੋ ਜਾਏਗੀ। ਇਹਦੇ ਤੋਂ ਇਲਾਵਾ ਪੰਜਾਬ ਤੋਂ ਬਾਹਰ ਦੇ ਦੇਸ਼ਾਂ 'ਚ, ਬਲਕਿ ਪੰਜਾਬ ਦੇ ਵਿੱਚ ਵੀ ਸਕੂਲਾਂ ਵਿੱਚ ਲਗਭਗ ਡੇਢ ਸਾਲ ਪਹਿਲਾਂ ਛੁੱਟੀਆਂ ਦੇ ਕੈਲੰਡਰ ਤਿਆਰ ਹੋ ਜਾਂਦੇ ਨੇ ਤੇ ਉਹਨਾਂ ਦੇ ਅਨੁਸਾਰ ਸਕੂਲਾਂ ਵਿੱਚ ਛੁੱਟੀਆਂ ਹੁੰਦੀਆਂ ਨੇ, ਉਹਨਾਂ ਦੇ ਮੁਤਾਬਕ ਛੁੱਟੀਆਂ ਹੁੰਦੀਆਂ ਨੇ। ਤੇ ਜੇਕਰ ਉਹ ਦਿਨ ਨਿਸ਼ਚਿਤ ਪੱਕੇ ਕਰ ਦਿੱਤੇ ਜਾਣ ਤੇ ਸਕੂਲਾਂ ਦੀਆਂ ਛੁੱਟੀਆਂ ਜਿਹੜੀਆਂ ਨੇ ਉਹਨਾਂ ਵਿੱਚ ਸਾਡੇ ਪੁਰਬਾਂ ਦੀਆਂ ਛੁੱਟੀਆਂ ਵੀ ਸ਼ਾਮਲ ਹੋ ਜਾਣਗੀਆਂ, ਕਿਉਂਕਿ ਡੇਢ ਸਾਲ ਪਹਿਲਾਂ ਸਕੂਲਾਂ ਦੇ ਕੈਲੰਡਰ ਤਿਆਰ ਹੋ ਜਾਂਦੇ ਨੇ। ਪਰ ਜੇ ਸਾਡੀਆਂ ਤਰੀਕਾਂ ਨਿਸ਼ਚਿਤ ਨਹੀਂ, ਸਕੂਲਾਂ ਵਿੱਚ ਸਾਡੇ ਪੁਰਬਾਂ ਦੀਆਂ ਛੁੱਟੀਆਂ ਨਹੀਂ ਆਉਣਗੀਆਂ। ਪਰ ਜੇ ਸਾਡੇ ਪੁਰਬ ਨਿਸ਼ਚਿਤ ਹੋਣਗੇ ਤੇ ਸਕੂਲਾਂ ਦੀਆਂ ਛੁੱਟੀਆਂ 'ਚ ਸਾਡੇ ਪੁਰਬਾਂ ਨਾਲ ਸੰਬੰਧਿਤ ਜਿਹੜੀ ਛੁੱਟੀਆਂ ਨੇ ਉਹ ਵੀ ਦਰਜ ਹੋ ਜਾਣਗੀਆਂ। ਇਹਦੇ ਨਾਲ ਸਕੂਲ ਦੇ ਸਟਾਫ ਨੂੰ ਤੇ ਸਕੂਲ ਦੇ ਬਾਕੀ ਬੱਚਿਆਂ ਨੂੰ ਵੀ ਸਾਡੇ ਇਤਿਹਾਸ ਬਾਰੇ ਜਾਣਕਾਰੀ ਹੋਏਗੀ, ਸਾਡੇ ਵਿਰਸੇ ਬਾਰੇ ਨੌਲੇਜ ਹੋਏਗੀ। ਉਸ ਤੋਂ ਅਗਲਾ ਫਾਇਦਾ ਕੀ ਹੋਏਗਾ? ਜਦੋਂ ਸਾਡੇ ਪੁਰਬ ਨਿਸ਼ਚਿਤ ਹੋਣਗੇ, ਸਕੂਲਾਂ 'ਚ ਛੁੱਟੀਆਂ ਕੈਲੰਡਰਾਂ 'ਚ ਸ਼ਾਮਲ ਹੋ ਜਾਣਗੀਆਂ, ਦਰਜ ਹੋ ਜਾਣਗੀਆਂ, ਉਹਨਾਂ ਛੁੱਟੀਆਂ ਦੀ ਵਰਤੋਂ ਅਸੀਂ ਵਧੀਆ ਤਰੀਕੇ ਨਾਲ ਕਰ ਸਕਦੇ ਹਾਂ। ਉਹਨਾਂ ਛੁੱਟੀਆਂ ਦੇ ਵਿੱਚ ਉਹਨਾਂ ਹੀ ਪੁਰਬਾਂ ਦੀ ਸਿੱਖਿਆ ਅਸੀਂ ਆਪਣੇ ਸਿੱਖ ਬੱਚਿਆਂ ਨੂੰ ਦੇ ਸਕਾਂਗੇ। ਉਹਨਾਂ ਛੁੱਟੀਆਂ ਦੀ ਵਰਤੋਂ ਸਿੱਖ ਬੱਚਿਆਂ ਨੂੰ ਵਿਰਸਾ ਦਿਲਾਉਣ ਵਾਸਤੇ ਕੀਤੀ ਜਾ ਸਕਦੀ ਹੈ। ਗੁਰਦੁਆਰਿਆਂ ਦੇ ਵਿੱਚ, ਕਮਿਊਨਿਟੀ ਸੈਂਟਰਸ ਦੇ ਵਿੱਚ ਵਿਸ਼ੇਸ਼ ਸਮਾਗਮ ਰੱਖੇ ਜਾ ਸਕਦੇ ਨੇ। ਉਸ ਦਿਨ ਦੀ ਮਹਾਨਤਾ ਦ੍ਰਿੜ ਕਰਾਈ ਜਾ ਸਕਦੀ ਹੈ ਕਿ ਅੱਜ ਫਲਾਣੇ ਦਿਨ ਨਾਲ ਸੰਬੰਧਿਤ ਛੁੱਟੀ ਹੈ, ਅੱਜ ਸਾਡੇ ਫਲਾਣੇ ਪੁਰਬ ਦਾ ਸਾਡੇ ਇਤਿਹਾਸ ਦਾ ਸਾਡੇ ਜੀਵਨ 'ਚ ਕੀ ਮਹੱਤਵ ਹੈ, ਸਾਡੀ ਸਿੱਖੀ 'ਚ ਕੀ ਮਹਾਨਤਾ ਹੈ ਇਹਦੀ। ਸਿਰਫ ਸਕੂਲ ਨਹੀਂ, ਵਿਦੇਸ਼ਾਂ ਵਿਦੇਸ਼ 'ਚ ਸਾਰੀ ਦੁਨੀਆ 'ਚ ਅੱਜ ਗੁਰੂ ਕਾ ਸਿੱਖ ਹੈ, ਕਿਉਂਕਿ ਸਿੱਖ ਹੁਣ ਸਿਰਫ ਇੱਕ ਖਿੱਤੇ ਤੱਕ, ਪੰਜਾਬ ਤੱਕ ਸੀਮਿਤ ਨਹੀਂ ਹੈ। ਗੁਰੂ ਨਾਨਕ ਦੀ ਸਿੱਖੀ ਪੂਰੀ ਦੁਨੀਆ 'ਚ ਫੈਲ ਚੁੱਕੀ ਹੈ। ਤੇ ਜੇ ਗੁਰੂ ਨਾਨਕ ਦੇ ਸਿੱਖ ਪੂਰੀ ਦੁਨੀਆ 'ਚ ਫੈਲ ਚੁੱਕੇ ਨੇ ਤੇ ਸਾਨੂੰ ਪੂਰੀ ਦੁਨੀਆ ਨਾਲ ਰਲ ਕੇ ਚੱਲਣਾ ਪਏਗਾ। ਵਿਦੇਸ਼ਾਂ ਦੇ ਵਿੱਚ ਭਾਂਤ-ਭਾਂਤ ਮੱਤਾਂ ਦੇ ਲੋਕ ਵਸਦੇ ਨੇ ਤੇ ਉਹ ਆਪੋ ਆਪਣੇ ਦੇਸ਼ਾਂ ਦੀਆਂ ਸਰਕਾਰਾਂ ਦੇ ਕੋਲੋਂ ਵਿਸ਼ੇਸ਼ ਛੁੱਟੀਆਂ ਹਾਸਲ ਕਰਦੇ ਨੇ। ਬਕਾਇਦਾ ਉਹਨਾਂ ਨੂੰ ਹੱਕ ਹੈ ਇਹ ਕਿ ਆਪਣੇ ਧਾਰਮਿਕ ਦਿਹਾੜੇ ਦੀ ਛੁੱਟੀ ਲੈ ਸਕਦੇ ਨੇ।
ਹੁਣ ਸਿੱਖ ਜਿਹੜੇ ਨੇ ਉਹ Canada, America, Australia, New Zealand ਜਾਂ ਯੂਰਪ ਦੇ ਦੇਸ਼ਾਂ 'ਚ, ਇੰਗਲੈਂਡ ਦੇ ਵਿੱਚ, ਕਿੰਨਿਆਂ ਦੇਸ਼ਾਂ 'ਚ ਵਸ ਰਹੇ ਨੇ ਤੇ ਉਹਨਾਂ ਦੇਸ਼ਾਂ ਦੀਆਂ ਸਰਕਾਰਾਂ ਜਿਹੜੀਆਂ ਸਿੱਖਾਂ ਨੂੰ ਕਹਿੰਦੀਆਂ ਨੇ ਕਿ ਤੁਸੀਂ ਵੀ ਆਪਣੇ ਪੁਰਬ ਦੱਸੋ, ਅਸੀਂ ਸਰਕਾਰੀ ਤੌਰ ਤੇ ਛੁੱਟੀ ਦਾ ਐਲਾਨ ਕਰੀਏ। ਤੇ ਅਸੀਂ ਕੀ ਕਵਾਂਗੇ ਵੀ ਇਸ ਸਾਲ ਤੇ ਇੰਨੀ ਤਰੀਕ ਨੂੰ ਛੁੱਟੀ ਕਰ ਦਿਓ, ਅਗਲੇ ਸਾਲ ਇੰਨੀ ਨੂੰ ਕਰ ਲਿਓ, ਤੀਜੇ ਸਾਲ ਉਹ ਜੀ ਅਸੀਂ ਦੇਖ ਕੇ ਦੱਸਾਂਗੇ। ਕਿੱਥੋਂ ਦੇਖ ਕੇ ਦੱਸਾਂਗੇ? ਉਹ ਜੀ ਅਸੀਂ ਕੋਈ ਵੱਖਰਾ ਹੋਰ ਰੱਖਿਆ ਹੋਇਆ ਸਿਸਟਮ, ਅਸੀਂ ਉਹਨਾਂ ਕੋਲ ਜਾ ਕੇ ਪੁੱਛਦੇ ਹੁੰਦੇ ਹਾਂ ਵੀ ਸਾਨੂੰ ਦੱਸੋ ਸਾਡੀ ਅਗਲੇ ਸਾਲ ਕਦੋਂ ਛੁੱਟੀ ਆਏਗੀ, ਜਦੋਂ ਉਹ ਦੱਸਣਗੇ ਉਦੋਂ ਅਸੀਂ ਤੁਹਾਨੂੰ ਦੱਸ ਦਿਆਂਗੇ। ਤੇ ਅਸੀਂ ਮਜ਼ਾਕ ਦਾ ਪਾਤਰ ਬਣਦੇ ਹਾਂ, ਬੜੀ ਬੁਰੀ ਤਰ੍ਹਾਂ ਹਾਸੇ ਦਾ ਪਾਤਰ ਬਣਦੇ ਹਾਂ। ਪਰ ਜੇ ਸਾਡੇ ਕੋਲ ਨਿਸ਼ਚਿਤ ਛੁੱਟੀਆਂ ਹੋਣਗੀਆਂ, ਅਸੀਂ ਵਿਦੇਸ਼ੀ ਸਰਕਾਰਾਂ ਨੂੰ ਦੱਸਾਂਗੇ ਕਿ ਸਾਡਾ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਪੁਰਬ, ਸਾਡਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਪ੍ਰਕਾਸ਼ ਪੁਰਬ, ਸਾਡਾ ਆਪਣਾ ਖਾਲਸੇ ਦਾ ਜਨਮ ਦਿਹਾੜਾ ਜਾਂ ਸਾਡੇ ਆਹ ਸ਼ਹਾਦਤ ਪੁਰਬ, ਗੁਰੂ ਅਰਜਨ ਦੇਵ ਪਾਤਸ਼ਾਹ ਦਾ ਸ਼ਹੀਦੀ ਪੁਰਬ, ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਪੁਰਬ, ਜਿੰਨੇ ਸਾਡੇ ਪੁਰਬ ਨੇ ਉਹ ਅਸੀਂ ਦੱਸਾਂਗੇ ਵੀ ਸਾਡੇ ਇੰਨੀ ਤਰੀਕ ਨੂੰ ਆਉਂਦੇ ਨੇ, ਸਾਨੂੰ ਛੁੱਟੀਆਂ ਦਿੱਤੀਆਂ ਜਾਣ। ਜਦੋਂ ਸਾਡੇ ਕੋਲ ਨਿਸ਼ਚਿਤ ਦਿਨ ਹੋਣਗੇ, ਅਸੀਂ ਵਿਦੇਸ਼ੀ ਸਰਕਾਰਾਂ ਦੇ ਕੋਲੋਂ ਆਪਣੇ ਹੱਕ ਵਜੋਂ ਜੋ ਸਾਡਾ ਹੱਕ ਬਣਦਾ ਹੈ ਆਪਣੀਆਂ ਛੁੱਟੀਆਂ ਜਾਰੀ ਕਰਵਾ ਸਕਦੇ ਹਾਂ। ਬਾਕੀ ਮੱਤਾਂ ਦੇ ਲੋਕ ਆਪਣੇ ਹੱਕ ਲੈ ਰਹੇ ਨੇ, ਪਰ ਅਸੀਂ ਆਪਣੇ ਹੱਕ ਤਾਂ ਨਹੀਂ ਲੈ ਪਾ ਰਹੇ, ਸਾਡੇ ਕੋਲ ਨਿਸ਼ਚਿਤ ਦਿਨ ਨਹੀਂ ਹਨ। ਜਿਸ ਦਿਨ ਮੂਲ ਨਾਨਕਸ਼ਾਹੀ ਕੈਲੰਡਰ ਲਾਗੂ ਹੋਏਗਾ, ਸੂਰਜੀ ਕੈਲੰਡਰ ਦੇ ਆਧਾਰ ਦੇ ਉੱਪਰ ਬਣਿਆ ਹੋਇਆ ਇਹ ਜਿਹੜਾ ਕੈਲੰਡਰ ਹੈ, ਇਹਦੀਆਂ ਛੁੱਟੀਆਂ ਵੀ ਨਿਸ਼ਚਿਤ ਹੋ ਜਾਣਗੀਆਂ। ਇਸੇ ਤਰ੍ਹਾਂ ਹੀ ਗੁਰੂ ਨਾਨਕ ਦੇ ਸਿੱਖ ਪੂਰੀ ਦੁਨੀਆ 'ਚ ਨੇ ਤੇ ਪੂਰੀ ਦੁਨੀਆ ਨਾਲ ਸਾਨੂੰ ਰਲ ਕੇ ਚੱਲਣਾ ਪਏਗਾ, ਕਿਉਂਕਿ ਛੋਟੇ ਜਿਹੇ ਖਿੱਤੇ 'ਚ ਨਹੀਂ ਅਸੀਂ ਰਹਿ ਰਹੇ, ਹੁਣ ਅਸੀਂ ਇੰਟਰਨੈਸ਼ਨਲ ਕੌਮ ਹੋ ਚੁੱਕੇ ਹਾਂ, ਪੂਰੀ ਦੁਨੀਆ 'ਚ ਵਸਣ ਵਾਲੀ ਕੌਮ ਹੈ। ਤੇ ਇੱਕ ਇੰਟਰਨੈਸ਼ਨਲ ਰੇਸ ਹੈ, ਜਿਸ ਰੇਸ ਵਿੱਚ ਕਈ ਮੱਤ ਦੌੜ ਰਹੇ ਨੇ, ਜਿਸ ਰੇਸ ਵਿੱਚ ਬਰਾਬਰ ਦੌੜਨਾ ਹੈ, ਜੇ ਅਸੀਂ ਰੇਸ ਦੇ ਵਿੱਚ ਰਹਿਣਾ ਹੈ, ਸਾਨੂੰ ਬਰਾਬਰ ਦੌੜਨਾ ਪਏਗਾ, ਨਹੀਂ ਤੇ ਪਿੱਛੇ ਰਹਿ ਜਾਵਾਂਗੇ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਬਾਕੀ ਮੱਤਾਂ ਦੇ ਲੋਕ ਇੰਟਰਨੈਸ਼ਨਲ ਮੰਚ ਦੇ ਉੱਪਰ ਆਪਣੇ ਮੱਤ ਦਾ ਖੂਬ ਜੋਰਾਂ ਸ਼ੋਰਾਂ ਨਾਲ ਪ੍ਰਚਾਰ ਕਰ ਰਹੇ ਨੇ। ਉਹ ਹਰ ਦੇਸ਼ ਵਿੱਚ ਆਪਣੇ ਮੱਤ ਦੇ ਪਵਿੱਤਰ ਦਿਹਾੜਿਆਂ ਨੂੰ ਮਨਾਉਣ ਵਾਸਤੇ ਸਰਕਾਰੀ ਛੁੱਟੀਆਂ ਲੈ ਰਹੇ ਨੇ ਤੇ ਇਹਨਾਂ ਛੁੱਟੀਆਂ ਦੇ ਕਾਰਨ ਬਾਕੀ ਮੱਤਾਂ ਦੇ ਲੋਕਾਂ 'ਚ ਉਹਨਾਂ ਬਾਰੇ ਜਾਣਨ ਦੀ ਜਿਗਿਆਸਾ ਪੈਦਾ ਹੁੰਦੀ ਹੈ। ਬਾਕੀ ਲੋਕ ਵੀ ਉਹਨਾਂ ਦੀਆਂ ਛੁੱਟੀਆਂ ਬਾਰੇ ਸਰਚ ਕਰਦੇ ਨੇ, ਇੰਟਰਨੈਟ ਤੋਂ ਸਰਚ ਕਰਦੇ ਨੇ, ਲਾਇਬ੍ਰੇਰੀ ਤੋਂ ਬੁੱਕਸ ਲਿਆ ਕੇ ਸਰਚ ਕਰਦੇ ਨੇ। ਸੁਭਾਵਕ ਉਹਨਾਂ ਦੇ ਮਤ ਦਾ ਪ੍ਰਚਾਰ ਹੋ ਰਿਹਾ ਹੈ, ਔਰ ਸੁਭਾਵਕ ਹੋਣਾ ਵੀ ਇਸੇ ਤਰ੍ਹਾਂ ਹੈ, ਉਹਨਾਂ ਦੇ ਮਤ ਦਾ ਪ੍ਰਚਾਰ ਸੁਭਾਵਕ ਹੋਣਾ ਸੁਭਾਵਕ ਹੈ। ਕਿਉਂ? ਕਿਉਂਕਿ ਉਹਨਾਂ ਦੀਆਂ ਛੁੱਟੀਆਂ ਨਿਸ਼ਚਿਤ ਨੇ। ਇਹ ਸਭ ਕੁਝ ਤਾਂ ਹੀ ਸੰਭਵ ਹੈ ਜੇ ਉਹਨਾਂ ਨੇ ਆਪਣੇ ਪਵਿੱਤਰ ਦਿਹਾੜਿਆਂ ਦੇ ਦਿਨ ਨਿਸ਼ਚਿਤ ਕੀਤੇ ਹੋਏ ਨੇ। ਹੁਣ ਇਕੱਲੇ ਲੰਡਨ ਦੇ ਵਿੱਚ ਹੀ ਤਿੰਨ ਸੌ ਕਮਿਊਨਿਟੀਜ਼ ਰਹਿ ਰਹੀਆਂ ਨੇ। ਜੇ ਸਾਡੇ ਕੋਲ ਵੀ ਨਿਸ਼ਚਿਤ ਤਰੀਕ ਹੋਏਗੀ, ਅਸੀਂ ਆਪਣੀ ਨਿਸ਼ਚਿਤ ਤਰੀਕ ਦੀਆਂ ਛੁੱਟੀਆਂ ਨੇ ਦੇਸ਼ਾਂ ਚ ਲਵਾਂਗੇ, ਤੇ ਬਾਕੀ ਤਿੰਨ ਸੌ ਕਮਿਊਨਿਟੀਜ਼ ਜਿਹੜੀਆਂ ਰਹਿ ਰਹੀਆਂ ਨੇ ਉਹ ਵੀ ਫਿਰ ਇੰਟਰਨੈਟ ਤੇ ਸਰਚ ਕਰਨਗੇ, ਅੱਜ ਛੁੱਟੀ ਕਿਉਂ ਹੈ? ਅੱਛਾ, ਅੱਜ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਹੈ। ਤੇ ਗੁਰੂ ਗੋਬਿੰਦ ਸਿੰਘ ਕੌਣ ਨੇ? ਸਿੱਖਾਂ ਦੇ ਦਸਵੇਂ ਗੁਰੂ ਨੇ। ਇਹਨਾਂ ਨੇ ਕੀ ਕੁਛ ਕੀਤਾ ਹੈ? ਹੈਂ, ਬਿਆਲੀ ਸਾਲ ਦੀ ਉਮਰ ਵਿੱਚ ਇੰਨਾ ਕੁਛ ਕੀਤਾ ਹੈ। ਉਹਨਾਂ ਨੂੰ ਸਾਡੇ ਮਤ ਬਾਰੇ ਪਤਾ ਲੱਗੇਗਾ, ਸਾਡੇ ਵਿਰਸੇ ਬਾਰੇ ਪਤਾ ਲੱਗੇਗਾ।
ਉਹਨਾਂ ਨੂੰ ਸਾਡੀ ਕੌਮ ਬਾਰੇ ਪਤਾ ਲੱਗੇਗਾ। ਕਹਿਣ ਤੋਂ ਭਾਵ ਅਸੀਂ ਪੂਰੀ ਦੁਨੀਆ ਦੇ ਵਿੱਚ ਜਦੋਂ ਸਾਡੇ ਕੋਲ ਨਿਸ਼ਚਿਤ ਛੁੱਟੀਆਂ ਹੋਣਗੀਆਂ ਸਰਕਾਰੀ ਤੌਰ ਤੇ, ਪੂਰੀ ਦੁਨੀਆ ਦੇ ਵਿੱਚ ਇਹਨਾਂ ਛੁੱਟੀਆਂ ਦੇ ਰਾਹੀਂ ਅਸੀਂ ਦੁਨੀਆ ਦੇ ਵਿੱਚ ਪ੍ਰਗਟ ਹੋਵਾਂਗੇ। ਲੋਕ ਸਰਚ ਕਰਕੇ ਦੇਖਣਗੇ, ਆਹ ਪੱਕੀ ਜਿਹੜੀ ਛੁੱਟੀ ਹਰ ਸਾਲ ਆਉਂਦੀ ਹੈ, ਇਹ ਕਿਉਂ ਆਉਂਦੀ ਹੈ, ਇਹਦੇ ਪਿੱਛੇ ਹਿਸਟਰੀ ਕੀ ਹੈ, ਇਹਦੇ ਪਿੱਛੇ ਇਤਿਹਾਸ ਕੀ ਹੈ। ਉਹਨਾਂ ਦੇ ਅੰਦਰ ਜਾਣਨ ਦੀ ਜਿਗਿਆਸਾ ਹੋਏਗੀ। ਬਹੁਤ ਲਾਭ ਨੇ, ਇੰਨੇ ਲਾਭ ਨੇ ਕਿ ਜੇ ਅਸੀਂ ਇਹਨਾਂ ਲਾਭਾਂ ਨੂੰ ਗਿਣਦੇ ਜਾਈਏ ਤੇ ਬਹੁਤ ਸਮਾਂ ਗੁਜ਼ਰ ਜਾਏਗਾ, ਪਰ ਸਮਾਂ ਕਿਉਂਕਿ ਸੀਮਤ ਹੈ, ਮੈਂ ਅਖੀਰ ਤੇ ਹੀ ਕਹਿਣਾ ਚਾਹਾਂਗਾ ਕਿ ਦੋ ਹਜ਼ਾਰ ਨੌ ਸੰਨ ਵਾਲਾ ਕੈਲੰਡਰ ਰੱਦ ਕਰਨਾ ਇਹ ਕੋਈ ਸਿਆਣਪ ਵਾਲੀ ਗੱਲ ਨਹੀਂ, ਨਾ ਹੀ ਕੋਈ ਠੋਸ ਹੱਲ ਹੈ। ਹਾਂ, ਜੇ ਕਿਸੇ ਨੂੰ ਨਹੀਂ ਠੀਕ ਲੱਗਦਾ, ਦੋਨੇ ਧਿਰਾਂ ਬੈਠ ਕੇ ਉਹਦੇ 'ਚ ਲੋੜੀਂਦੀਆਂ ਸੋਧਾਂ ਕੀਤੀਆਂ ਜਾ ਸਕਦੀਆਂ ਨੇ। ਕਿਉਂ? ਕਿਉਂਕਿ ਮੂਲ ਨਾਨਕਸ਼ਾਹੀ ਕੈਲੰਡਰ ਸਾਡੀ ਰਾਜਸੀ ਹਸਤੀ ਦਾ ਵੀ ਪ੍ਰਤੀਕ ਹੈ, ਸਾਡੀ ਕੌਮੀ ਆਜ਼ਾਦੀ ਦਾ ਪ੍ਰਤੀਕ ਵੀ ਹੈ, ਸਾਡੀ ਧਾਰਮਿਕ ਆਜ਼ਾਦੀ ਦਾ ਵੀ ਪ੍ਰਤੀਕ ਹੈ। ਇਸ ਕਰਕੇ ਜ਼ਰੂਰਤ ਹੈ ਕਿ ਮੂਲ ਨਾਨਕਸ਼ਾਹੀ ਕੈਲੰਡਰ ਇਹਨੂੰ ਲਾਗੂ ਫਿਰ ਕੀਤਾ ਜਾਏ ਤਾਂ ਕਿ ਸਾਡੀ ਪੂਰੀ ਕੌਮ ਦੇ ਵਿੱਚ ਇਕਸਾਰਤਾ ਪੈਦਾ ਹੋ ਸਕੇ, ਸਾਰੀ ਕੌਮ ਦੇ ਸਿੱਖ, ਸਾਰੀਆਂ ਸੰਗਤਾਂ ਇੱਕ ਦਿਨ ਦੇ ਵਿੱਚ ਰਲ ਕੇ ਪੁਰਬ ਮਨਾ ਸਕਣ ਅਤੇ ਦੂਜੀ ਕਮਿਊਨਿਟੀਜ਼ ਨੂੰ, ਸਾਰੀ ਦੁਨੀਆ ਨੂੰ ਵੀ ਸਾਡੇ ਇਤਿਹਾਸ ਤੇ ਸਾਡੇ ਵਿਰਸੇ ਦਾ ਪਤਾ ਲੱਗ ਸਕੇ। ਇੰਨੀਆਂ ਹੀ ਮੈਂ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਮੇਰੇ ਪਾਸੋਂ ਹੋਈਆਂ ਬੇਅੰਤ ਭੁੱਲਾਂ ਖਿਮਾ ਕਰਨੀਆਂ ਜੀ। ਪਿਆਰ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ।